ਸਾਥੀਓ, ਅੱਜ ਕੱਲ੍ਹ ਹਰ ਕੋਈ ਜਿਹੜੇ ਮਾਪੇ ਆ, ਉਹ ਆਪਣੇ ਬੱਚੇ ਦਾ ਭਵਿੱਖ ਬਣਾਉਣਾ ਚਾਹੁੰਦੇ ਆ। ਭਵਿੱਖ ਬਣਾਉਣ ਦੀ ਗੱਲ ਤਾਂ ਬਾਅਦ ਦੀ ਆ, ਉਸ ਤੋਂ ਪਹਿਲਾਂ ਉਹ ਚਾਹੁੰਦੇ ਆ ਕਿ ਵੀ ਸਾਡਾ ਬੱਚਾ ਸਮਾਜ ਵਿੱਚ ਕਿਤੇ ਨਾ ਕਿਤੇ ਖੜ੍ਹਨ ਜੋਗਾ ਹੋ ਜਾਵੇ। ਅਤੇ ਜਦੋਂ ਇਹ ਮਾਪੇ ਸੋਚਦੇ ਆ ਤੇ ਉਹ ਬਹੁਤ ਸਾਰੀਆਂ ਚੀਜ਼ਾਂ ਨੂੰ ਐਨਾਲਾਈਜ਼ ਕਰਦੇ ਆ ਅਤੇ ਸੋਚਦੇ ਆ ਕਿ ਵੀ ਹਾਂ, ਸਾਡਾ ਬੱਚਾ ਕਿੱਧਰ ਆਪਣਾ ਜਿਹੜਾ ਭਵਿੱਖ ਆ ਉਜਵਲ ਬਣਾ ਸਕਦਾ ਹੈ। ਲੇਕਿਨ ਬਹੁਤ ਸਾਰੇ ਮਾਪਿਆਂ ਨੂੰ ਨਾ ਇਸ ਬਾਰੇ ਗਿਆਨ ਨਹੀਂ ਹੁੰਦਾ ਕਿ ਵੀ ਉਹ ਕਿਸ ਫੀਲਡ ਦੇ ਵਿੱਚ ਜਾਣ। ਜਦੋਂ ਕਿਸੇ ਐਕਸਪਰਟ ਨੂੰ ਉਹ ਜਿਹੜੇ ਸਲਾਹ ਲੈਂਦੇ ਆ, ਤੇ ਐਕਸਪਰਟ ਵੀ ਜਿਸ ਲਾਈਨ ਦੀ ਉਹਨੂੰ ਨੌਲੇਜ ਹੁੰਦੀ ਆ, ਉਹ ਸਿਰਫ ਉਸੇ ਲਾਈਨ ਬਾਰੇ ਦੱਸ ਸਕਦਾ ਆ। ਜਿਵੇਂ ਕਿ ਮੇਰਾ ਜਿਹੜਾ ਪ੍ਰੋਫੈਸ਼ਨ ਆ ਉਹ ਸਪੋਰਟਸ ਦਾ ਆ, ਸੋ ਤਾਂ ਕਰਕੇ ਮੈਂ ਖੇਡਾਂ ਬਾਰੇ ਦੱਸ ਸਕਦਾ ਵਾਂ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਐਕਸਪਰਟਸ ਹੋਣਗੇ ਜੋ ਬੱਚਿਆਂ ਦੇ ਭਵਿੱਖ ਬਾਰੇ ਦੱਸ ਸਕਦੇ ਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਵੀ ਹਾਂ, ਖੇਡਾਂ ਦੇ ਵਿੱਚ ਕਿਵੇਂ ਭਵਿੱਖ ਬਣਾਇਆ ਜਾ ਸਕਦਾ ਵਾ। ਜਿਵੇਂ ਖੇਡਾਂ ਦੇ ਵਿੱਚ ਕੋਈ ਬੱਚਾ ਖੇਡਦਾ ਆ, ਸਭ ਤੋਂ ਪਹਿਲਾਂ ਤਾਂ ਖੇਡ ਦੇ ਸਾਨੂੰ ਬੈਨੀਫਿਟ ਪਤਾ ਹੋਣੇ ਚਾਹੀਦੇ ਆ। ਜਿੱਥੇ ਸਾਡੇ ਬੱਚੇ ਦਾ ਮਾਨਸਿਕ ਸਤਰ, ਫਿਜ਼ੀਕਲ ਜਿਹੜਾ ਸਤਰ ਹੈ ਅਤੇ ਭਾਵਨਾ ਸਤਰ ਹੈ, ਉਹ ਉੱਚਾ ਚੁੱਕਿਆ ਜਾਂਦਾ ਆ, ਉੱਥੇ ਹੀ ਉਹਦੇ ਜਿਹੜੇ ਮਤਲਬ ਕਿ ਭਵਿੱਖ ਦੇ ਵਿੱਚ ਹੋਰ ਵਧੀਆ ਹੋਣ ਦੇ ਜਿਹੜੇ ਰਿਜ਼ਲਟ ਆਉਣ ਦੇ ਚਾਂਸਸ ਵੱਧ ਜਾਂਦੇ ਆ। ਕਿਉਂਕਿ ਖੇਡਾਂ ਨਾਲ ਜਦੋਂ ਬੱਚਾ ਵਿਚਰਦਾ ਆ ਤੇ ਉਹ ਸਮਾਜਿਕ ਜਿਹੜਾ ਗਿਆਨ ਹੈ ਉਹ ਵੀ ਉਹਨੂੰ ਖੇਡਾਂ ਦੇ ਵਿੱਚ ਹੀ ਪ੍ਰਾਪਤ ਹੁੰਦਾ ਹੈ, ਕਿਉਂਕਿ ਖੇਡ ਹੀ ਇੱਕ ਇਹੋ ਜਿਹੀ ਚੀਜ਼ ਆ ਜੋ ਕਿਤੇ ਨਾ ਕਿਤੇ ਕੰਪੀਟੀਸ਼ਨ ਦੀ ਭਾਵਨਾ ਬੱਚੇ ਦੇ ਵਿੱਚ ਪੈਦਾ ਕਰਦੀ ਆ, ਅਤੇ ਕਦੇ ਬੱਚੇ ਨੂੰ ਉਸ ਖੇਡ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ, ਕਦੇ ਜਿੱਤ ਦਾ ਸਾਹਮਣਾ ਕਰਦਾ ਕਰਨਾ ਪੈਂਦਾ ਆ। ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬੱਚੇ ਇਮੋਸ਼ਨਲੀ ਇੰਨੇ ਕੁ ਕਮਜ਼ੋਰ ਹੋ ਗਏ ਆ ਕਿ ਮਾੜੀ ਮੋਟੀ ਗੱਲ ਨੂੰ ਲੈ ਕੇ ਉਹ ਆਤਮ ਹੱਤਿਆ ਤੱਕ ਦਾ ਜਿਹੜਾ ਖਤਰਨਾਕ ਰਸਤਾ ਆ ਉਹ ਅਪਣਾ ਲੈਂਦੇ ਆ। ਲੇਕਿਨ ਖੇਡਾਂ ਦੇ ਵਿੱਚ ਜਦੋਂ ਬੱਚਾ ਕੋਈ ਵੀ ਵਿਚਰਦਾ ਆ, ਉਹ ਖੇਡਾਂ ਨੂੰ ਲੈ ਕੇ ਉਹਦੇ ਵਿੱਚ ਉਹਦੀ ਹਾਰ ਵੀ ਹੁੰਦੀ ਆ, ਜਿੱਤ ਵੀ ਹੁੰਦੀ ਆ, ਅਤੇ ਉਹਦੇ ਵਿੱਚ ਬਾਰ-ਬਾਰ ਟਰਾਈ ਕਰਨ ਦੀ ਜਿਹੜੀ ਹਿੰਮਤ ਪੈਦਾ ਹੁੰਦੀ ਆ ਉਹ ਖੇਡਾਂ ਦੇ ਵਿੱਚ ਹੀ ਹੁੰਦੀ ਆ। ਸੋ ਖੇਡਾਂ ਇਸ ਲਈ ਵੀ ਜ਼ਰੂਰੀ ਆ ਕਿ ਵੀ ਤੁਸੀਂ ਆਪਣੇ ਬੱਚੇ ਨੂੰ ਜਿਹੜਾ ਖੇਡ ਵਾਲੇ ਪਾਸੇ ਲਗਾਉਂਦੇ ਹੋ, ਉਹਦੇ ਵਿੱਚ ਸਰਕਾਰਾਂ ਨੇ ਵੀ ਬਹੁਤ ਸਾਰੀ ਬੈਨੀਫਿਟਸ ਜਿਹੜੇ ਦਿੱਤੇ ਹੋਏ ਆ। ਇਹਦੇ ਵਿੱਚ ਜਿਹੜੇ ਖਿਡਾਰੀ ਜਿਹੜੇ ਹੁੰਦੇ ਆ, ਇਹ ਜਿਹੜਾ ਕਿਉਂਕਿ ਜ਼ਿਆਦਾਤਰ ਪੇਰੈਂਟਸ ਦੇ ਇਹ ਜਿਹੜੇ ਹੁੰਦੇ ਆ ਸੋਚ ਹੁੰਦੀ ਕਿ ਖੇਡਾਂ ਵਿੱਚ ਲੱਗ ਕੇ ਉਹਦੇ ਬੱਚੇ ਦਾ ਜਿਹੜਾ ਆ ਪੜ੍ਹਾਈ ਦਾ ਨੁਕਸਾਨ ਹੋਊਗਾ। ਲੇਕਿਨ ਪੜ੍ਹਾਈ ਦੇ ਤੌਰ 'ਤੇ ਵੀ ਤੁਹਾਨੂੰ ਦੱਸੀਏ ਕਿ ਵੀ ਖੇਡਾਂ ਦੇ ਜਿਹੜੇ ਆ ਨੈਸ਼ਨਲ ਜਾਂ ਫਿਰ ਸਟੇਟ ਜਾਂ ਫਿਰ ਡਿਸਟ੍ਰਿਕਟ ਜਿਹੜੇ ਵੀ ਪੱਧਰ ਦਾ ਕੋਈ ਬੱਚਾ ਟੂਰਨਾਮੈਂਟ ਖੇਡਦਾ ਆ, ਉਸ ਦੇ ਵੀ ਵੱਖਰੇ ਵੱਖਰੇ ਨੰਬਰ ਲੱਗਦੇ ਆ। ਸੋ ਤਾਂ ਕਰਕੇ ਇਹ ਵੀ ਚਿੰਤਾ ਉਹਨਾਂ ਦੀ ਦੂਰ ਕਰਦਾ ਪਿਆ ਆ ਕਿ ਵੀ ਹਾਂ, ਖੇਡਾਂ ਦੇ ਵਿੱਚ ਇਕੱਲਾ ਇਹੀ ਨਹੀਂ ਕਿ ਵੀ ਹਾਂ ਵੀ ਖੇਡ ਦੇ ਨਾਲ ਉਹਦੇ ਬੱਚੇ ਦੀ ਜਿਹੜੀ ਪੜ੍ਹਾਈ ਦੇ ਵਿੱਚ ਉਹ ਕਿਤੇ ਨਾ ਕਿਤੇ ਪਿੱਛੇ ਰਹਿ ਸਕਦਾ ਆ। ਪਿੱਛੇ ਨਹੀਂ ਰਹੇਗਾ, ਬਲਕਿ ਖੇਡਾਂ ਦੇ ਕਰਕੇ ਬੱਚਾ ਪੜ੍ਹਾਈ ਦੇ ਵਿੱਚ ਹੋਰ ਵੀ ਅੱਵਲ ਆਏਗਾ।
ਹੁਣ ਜਿਹੜੇ ਬੰਦੇ ਨੂੰ ਤੁਸੀਂ ਆਪਣਾ ਆਈਡਲ ਮੰਨਦੇ ਹੋ, ਕੀ ਪਤਾ ਉਹਨੂੰ ਖੇਡਾਂ ਦੀ ਨੌਲੇਜ ਹੈ ਜਾਂ ਨਹੀਂ ਹੈ। ਕਈ ਵਾਰ ਪੇਰੈਂਟਸ ਜਿਹੜੇ ਆ ਇਹੋ ਜਿਹੇ ਬੰਦੇ ਤੋਂ ਖੇਡਾਂ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ, ਫਿਰ ਪੜ੍ਹਾਈ ਬਾਰੇ ਅੱਗੇ ਵਧਣ ਦੀ ਨੌਲੇਜ ਲੈਣ ਦੀ ਕੋਸ਼ਿਸ਼ ਕਰਦੇ ਆ, ਜਿਹਨੂੰ ਸਿਰਫ ਇੱਕੋ ਹੀ ਲਾਈਨ ਦਾ ਜਿਹੜਾ ਆ ਗਿਆਨ ਹੁੰਦਾ ਆ, ਉਹ ਖੇਡਾਂ ਬਾਰੇ ਨਹੀਂ ਦੱਸ ਪਾਉਂਦਾ। ਲੇਕਿਨ ਫਿਰ ਵੀ ਇੱਕ ਜਿਹੜਾ ਉਹ ਬੰਦਾ ਕਹਿ ਦਿੰਦਾ ਆ, ਇਹਨੇ ਕੀ ਬਣਨਾ ਵਾ, ਉਹ ਛੱਡੋ ਜੀ, ਖੇਡਾਂ ਖੁੱਡਾਂ 'ਚ ਕੀ ਪਿਆ ਆ। ਇਹੋ ਜਿਹੀ ਸ਼ਬਦਾਵਲੀ ਜਿਹੜੀ ਲੋਕ ਵਰਤਦੇ ਆ, ਖੇਡ ਕੇ ਇਹਨੇ ਕੀ ਕਰਨਾ ਆ, ਠੀਕ ਆ। ਜਾਂ ਫਿਰ ਕੋਈ ਕੋਈ ਟੀਚਰ ਕੁਝ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਕਿ ਖੇਡਾਂ ਦੇ ਜਿਹੜਾ ਅਧਿਆਪਕ ਕੋਈ ਖਿਡਾ ਰਿਹਾ ਹੁੰਦਾ ਆ, ਅਤੇ ਉਹ ਤੋਂ ਬਾਅਦ ਜਦੋਂ ਬੱਚਾ ਤਾਂ ਖੇਡ ਸ਼ੌਕ ਨਾਲ ਖੇਡਦਾ ਆ, ਲੇਕਿਨ ਉਹਦੇ ਕਿਸੇ ਇਹੋ ਜਿਹੇ ਅਧਿਆਪਕ ਵੱਲੋਂ ਮਾਪਿਆਂ ਨੂੰ ਕਹਿ ਦਿੱਤਾ ਜਾਂਦਾ ਆ ਕਿ ਤੁਹਾਡਾ ਬੱਚੇ ਨੇ ਬਣਨਾ ਕੀ, ਇਹ ਤਾਂ ਗਰਾਊਂਡ ਦੇ ਵਿੱਚ ਹੀ ਵੜਿਆ ਰਹਿੰਦਾ ਆ। ਜਦ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਖੇਡ ਦੇ ਮੈਦਾਨ ਦੇ ਵਿੱਚ ਜਿਹੜਾ ਬੱਚਾ ਪ੍ਰੈਕਟਿਸ ਕਰਦਾ ਪਿਆ ਆ, ਉਹਦਾ ਫਿਜ਼ੀਕਲੀ, ਸਮਾਜਿਕ ਤੌਰ 'ਤੇ, ਭਾਵਨਾਤਮਕ ਤੌਰ 'ਤੇ ਕਿੰਨਾ ਹੀ ਵਿਕਾਸ ਜਿਹੜਾ ਲਗਾਤਾਰ ਹੋ ਰਿਹਾ ਹੈ, ਅਤੇ ਜਿਹੜਾ ਖੂਨ ਦਾ ਦੌਰਾ ਜਿਹੜਾ ਆਪਣਾ ਸੈੱਟ ਹੋ ਰਿਹਾ ਆ, ਜਿਹੜਾ ਔਰ ਬਹੁਤ ਜ਼ਿਆਦਾ ਮਤਲਬ ਕਿ ਜਿਹੜੀ ਉਹਦੇ ਮਸਲਸ ਜਿਹੜੇ ਆ ਉਹ ਉਹਦੇ ਵਿੱਚ ਪਾਵਰ ਵੱਧਦੀ ਪਈ ਆ, ਜਿਹੜਾ ਹਾਰਟ ਦੇ ਜਿਹੜੇ ਫੰਕਸ਼ਨ ਆ ਉਹ ਵਧੀਆ ਹੋ ਰਹੇ ਆ, ਅਤੇ ਜਿਹੜਾ ਲਗਾਤਾਰ ਉਹਦੇ ਵਿੱਚ ਜਿਹੜੀਆਂ ਚੇਂਜਸ ਆ ਰਹੀਆਂ ਨੇ, ਉਹ ਜਦੋਂ ਪੜ੍ਹਾਈ ਦੇ ਵਿੱਚ ਵੀ ਕਿ ਘੱਟ ਸਮੇਂ ਦੇ ਵਿੱਚ ਵੀ ਕੁਛ ਨਾ ਕੁਛ ਕਿਤਾਬ ਨੂੰ ਲੈ ਕੇ ਬੈਠੇਗਾ ਤਾਂ ਉਹਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਉਹਦਾ ਜਿਹੜਾ ਆ ਫਲੋ ਆ ਕਿਤਾਬ ਦੇ ਵਿੱਚ ਫਾਸਟ ਹੋ ਜਾਏਗਾ, ਉਹਦੇ ਯਾਦ ਕਰਨ ਦੀ ਸ਼ਕਤੀ ਵੱਧ ਜਾਂਦੀ ਹੈ। ਕਿਉਂਕਿ ਤੁਸੀਂ ਆਪ ਸੋਚੋ, ਜਿਹੜਾ ਖਿਡਾਰੀ ਖੇਡਦਾ ਹੈ, ਮੰਨ ਲਓ ਕ੍ਰਿਕਟ ਹੀ ਆ, ਕ੍ਰਿਕਟ ਕ੍ਰਿਕਟ ਦੇ ਵਿੱਚ ਜਦੋਂ ਬੰਦਾ ਕੋਈ ਵੀ ਡੇਢ ਸੌ ਜਾਂ ਫਿਰ ਸੌ ਦੀ ਸਪੀਡ ਨਾਲ ਹੀ ਲਾ ਲਓ, ਜਦੋਂ ਬਾਲ ਕਿਸੇ ਕ੍ਰਿਕਟਰ ਵੱਲ ਆਪਣਾ ਸੁੱਟਦਾ ਆ ਅਤੇ ਮਾਈਕਰੋ ਸੈਕਿੰਡ ਦੇ ਵਿੱਚ ਹੀ ਖਿਡਾਰੀ ਨੇ ਫੈਸਲਾ ਕਰਨਾ ਹੁੰਦਾ ਹੈ ਕਿ ਵੀ ਉਹਨੇ ਕਿਸ ਸਾਈਡ ਨੂੰ ਉਹਨੂੰ ਮਾਰਨਾ ਹੈ। ਜਦ ਮਾਈਕਰੋ ਸੈਕਿੰਡ ਦੇ ਵਿੱਚ ਖਿਡਾਰੀ ਆਪਣਾ ਫੈਸਲਾ ਕਰ ਲੈਂਦਾ ਆ, ਉਹਨੂੰ ਇਹ ਪਤਾ ਲੱਗ ਜਾਂਦਾ ਕਿ ਉਹਨੂੰ ਕਿੱਧਰ ਨੂੰ ਖੇਡਣਾ ਆ, ਅਤੇ ਜਦੋਂ ਪੜ੍ਹਨ ਬੈਠਣਾ ਉਸ ਬੱਚੇ ਨੇ ਅਤੇ ਉਹਦੇ ਕੋਲ ਕਿੰਨਾ ਹੀ ਸਮਾਂ ਹੁੰਦਾ ਆ। ਅਤੇ ਜਿਹੜਾ ਖਿਡਾਰੀ ਧੁੱਪਾਂ ਦੇ ਵਿੱਚ ਰਹਿ ਕੇ, ਧੁੱਪ ਛਾਂ ਦੇ ਵਿੱਚ ਰਹਿ ਕੇ ਖੇਡ ਸਕਦਾ ਆ, ਧੂੜ ਮਿੱਟੀ ਦੇ ਵਿੱਚ ਖੇਡ ਸਕਦਾ ਆ, ਤਾਂ ਕੀ ਗੱਲ ਉਹ ਕੁਰਸੀ ਦੇ ਵਿੱਚ ਬਹਿ ਕੇ ਆਰਾਮ ਨਾਲ ਪੜ੍ਹ ਨਹੀਂ ਸਕਦਾ? ਸਭ ਕੁਝ ਕਰ ਸਕਦਾ ਆ ਖਿਡਾਰੀ। ਲੇਕਿਨ ਇਹ ਗੱਲ ਇਹ ਹੈ ਕਿ ਵੀ ਪੇਰੈਂਟਸ ਨੂੰ ਵੀ ਅਵੇਅਰ ਹੋਣਾ ਪੈਣਾ ਆ ਕਿ ਉਹ ਆਉਣ ਵਾਲਾ ਜਿਹੜਾ ਸਮਾਂ ਆ, ਉਹ ਖੇਡਾਂ ਨੂੰ ਜਿਹੜਾ ਆ ਆਪਣੇ ਬੱਚੇ ਨੂੰ ਜਿਹੜਾ ਖੇਡਾਂ ਵਿੱਚ ਲਗਾ ਕੇ ਹੋਰ ਵੀ ਉਹਦਾ ਭਵਿੱਖ ਉੱਜਲ ਬਣਾਇਆ ਜਾ ਸਕਦਾ ਹੈ। ਲੇਕਿਨ ਅੱਜ ਕੱਲ੍ਹ ਦੇ ਬੱਚੇ ਜਿਹੜੇ ਕੀ ਕਰਦੇ ਪਏ ਆ ਕਿ ਵੀ ਖੇਡਾਂ ਤੋਂ ਦੂਰ ਰਹਿ ਕੇ ਉਹ ਇਕੱਲਾ ਫੋਨ ਦੇ ਸਹਾਰੇ ਬੈਠੇ ਆ, ਫੋਨ ਦੇ ਵਿੱਚ ਹੀ ਗੇਮ ਖੇਡੀ ਜਾਂਦੇ ਆ, ਜਦ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਫੋਨ ਦੇ ਜਿਹੜਾ ਸਹਾਰਾ ਲੈ ਕੇ ਗੇਮਾਂ ਉਹਦੇ ਵਿੱਚ ਖੇਡੀ ਖੇਡ ਰਹੇ ਨੇ, ਉਹਦੇ ਵਿੱਚ ਉਹਨਾਂ ਦਾ ਭਵਿੱਖ ਵਿਗੜਨਾ ਹੀ ਹੈ, ਨਾ ਕਿ ਬਣਨਾ ਆ। ਸੋ ਤਾਂ ਕਰਕੇ ਮਾਪਿਆਂ ਨੂੰ ਇਸ ਗੱਲੋਂ ਨਾ ਅਵੇਅਰ ਹੋਣਾ ਪੈਣਾ ਆ ਕਿ ਆਪਣੇ ਬੱਚੇ ਨੂੰ ਦੋ ਪੱਖਾਂ ਦੇ ਵਿੱਚ ਜ਼ਰੂਰ ਲੈ ਕੇ ਜਾਣਾ ਆ ਤਾਂ ਜੋ ਤਾਂ ਜੋ ਅੱਗੇ ਵੱਧ ਸਕੇ। ਪਹਿਲੇ ਨੰਬਰ ਤੇ ਪੜ੍ਹਾਈ ਹੈ ਤੇ ਦੂਜੇ ਨੰਬਰ ਤੇ ਖੇਡ ਹੈ। ਜੇਕਰ ਬੱਚਾ ਇਹਨਾਂ ਦੋਵਾਂ ਦੇ ਵਿੱਚ ਵੀ ਸਫਲ ਨਹੀਂ ਹੈ ਤਾਂ ਸਾਨੂੰ ਤੀਜਾ ਵਿਕਲਪ ਉਹਦੇ ਕੰਮਕਾਰ ਦੇ ਬਾਰੇ, ਉਹਦੇ ਸਕਿੱਲ ਬਾਰੇ ਆਪਾਂ ਨੂੰ ਸੋਚਣਾ ਚਾਹੀਦਾ ਹੈ ਕਿ ਵੀ ਹਾਂ, ਇਹਦਾ ਜਿਹੜਾ ਸਕਿੱਲ ਡਿਵੈਲਪ ਕੀਤਾ ਜਾਵੇ ਤਾਂ ਕਰਕੇ ਇਹ ਬੱਚਾ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਰੋਜੀ ਰੋਟੀ ਕਮਾਉਣ ਜੋਗਾ ਹੋ ਜਾਵੇ। ਸੋ ਤਾਂ ਕਰਕੇ ਸਾਥੀਓ, ਮੈਂ ਉਹਨਾਂ ਪੇਰੈਂਟਸ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਵੀ ਖੇਡਾਂ ਬੱਚੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਤਾਂ ਕਰਕੇ ਆਪਣੇ ਬੱਚਿਆਂ ਨੂੰ ਖੇਡਾਂ ਵਿੱਚ ਪਾਓ ਤਾਂ ਕਿ ਉਹਨਾਂ ਦਾ ਜਿਹੜਾ ਭਵਿੱਖ ਹੈ ਉਜਲ ਹੋ ਸਕੇ। ਖੇਡ ਨਾਲੇ ਕੋਈ ਵੀ ਹੋ ਸਕਦੀ ਹੈ, ਕਿਸੇ ਖੇਡ ਵਿੱਚ ਵੀ, ਜਿਹੜੇ ਖੇਡ ਦੇ ਵਿੱਚ ਬੱਚੇ ਦਾ ਇੰਟਰਸਟ ਹੈ ਉਸ ਖੇਡ ਦੇ ਵਿੱਚ ਉਹਨੂੰ ਪਾਓ ਤਾਂ ਕਿ ਜਿਹੜਾ ਜਿਸ ਖੇਡ ਵਿੱਚ ਇੰਟਰਸਟ ਲੈ ਰਿਹਾ ਹੈ ਬੱਚਾ, ਉਸ ਖੇਡ ਵਿੱਚ ਆਪਣਾ ਸੁਨਹਿਰਾ ਭਵਿੱਖ ਬਣਾ ਸਕੇ। ਧੰਨਵਾਦ।